Soora channel ਤੇ ਸਵਾਗਤ ਹੈ ਆਪ ਸਭ ਦਾ। ਸਾਖੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ Soora YouTube channel ਜਾਂ Facebook page subscribe ਜਾਂ ਫੋਲੋ ਨਹੀਂ ਕੀਤਾ ਤਾਂ ਛੇਤੀ ਕਰ ਲਵੋ ਤੇ ਬੈਲ ਆਈਕਨ ਨੱਪ ਕੇ notification of new video and updates ਦੀ ਸੁਵਿਧਾ ਦਾ ਪੂਰਾ ਖੁੱਲ੍ਹ ਕੇ ਫਾਇਦਾ ਚੁੱਕੋ। ਖਾੜਕੂ ਸੰਘਰਸ਼ ਦੀ ਸਾਖੀ ਦੇ ਪਾਠ ਪੰਜਵੇਂ ਦੀ ਛੇਵੀਂ ਸਾਖੀ ਵਿੱਚ ਸੁਣੋ ਦਿੱਲੀ ਵਾਲੇ ਪਰਿਵਾਰ ਦੀ ਦਾਸਤਾਨ, ਜੋ ਤੁਹਾਨੂੰ ਧੁਰ ਅੰਦਰ ਤੱਕ ਝੰਜੋੜ ਕੇ ਰੱਖ ਦੇਵੇਗੀ। ਸੰਘਰਸ਼ ਸੰਘਰਸ਼ ਦਾ ਨਾਮ ਲੈਣਾ ਹੀ ਸੌਖਾ ਹੈ, ਪਰ ਸੰਘਰਸ਼ ਚਲਾਉਣੇ ਉਹਨਾਂ ਦੇ ਹਿੱਸੇ ਆਏ ਹਨ ਜਿਨ੍ਹਾਂ ਕੋਲ ਧੁਰੋਂ ਦਰਗਾਹੋਂ ਕੋਈ ਰਹਿਮਤਾਂ ਸਨ। ਆਓ ਭਾਈ ਦਲਜੀਤ ਸਿੰਘ ਬਿੱਟੂ ਦੀ ਜ਼ੁਬਾਨੀ ਸੁਣਨ ਤੋਂ ਪਹਿਲਾਂ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਪੁਲਿਸ ਨੂੰ ਪਤਾ ਲੱਗ ਗਿਆ ਕਿ ਉਹਨਾਂ ਦੇ ਘਰ ਸਿੰਘਾਂ ਦੀ ਠਾਰ ਹੈ। ਫਿਰ ਵਾਰ-ਵਾਰ ਛਾਪੇ ਪੈਣ, ਥਾਣੇ ਜਾਣ, ਤਫਤੀਸ਼ ਹੋਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਉਹਨਾਂ ਦਾ ਵੱਡਾ ਮੁੰਡਾ ਮਾਨਸਿਕ ਤੌਰ ਤੇ ਬਿਮਾਰ ਸੀ। ਉਹ ਬਹੁਤ ਪੜ੍ਹਿਆ ਹੋਇਆ ਸੀ, ਪਰ ਪੜ੍ਹਾਈ ਦੌਰਾਨ ਹੀ ਕਿਸੇ ਕਾਰਨ ਨਿਰਾਸ਼ਤਾ ਵਿੱਚ ਡੁੱਬ ਗਿਆ। ਉਹਨੂੰ ਹਸਪਤਾਲ 'ਚੋਂ ਛੁੱਟੀ ਮਿਲਿਆਂ ਕੁਝ ਸਮਾਂ ਹੀ ਹੋਇਆ ਸੀ ਕਿ ਸਿੰਘਾਂ ਨਾਲ ਮੇਲ ਹੋ ਗਿਆ। ਪੁਲਿਸ ਦੇ ਵਾਰ-ਵਾਰ ਚੱਕਰਾਂ ਨੇ ਉਹਨੂੰ ਮੁੜ ਪਹਿਲਾਂ ਵਰਗਾ ਕਰ ਦਿੱਤਾ ਸੀ। ਇੱਕ ਦਿਨ ਘਰੋਂ ਹਸਪਤਾਲ ਲਈ ਗਿਆ, ਪਰ ਮੁੜ ਕੇ ਨਹੀਂ ਲੱਭਿਆ ਕਿ ਕਿੱਥੇ ਗਿਆ। ਉਹਦੇ ਮਾਪਿਆਂ ਨੇ ਆਪਣੀ ਸਮਰੱਥਾ ਅਨੁਸਾਰ ਬਹੁਤ ਵਾਹ ਲਾਈ, ਪਰ ਉਹ ਕਿਤੇ ਅਲੋਪ ਹੀ ਹੋ ਗਿਆ। ਕੁਝ ਬੰਦੇ ਹਕੂਮਤੀ ਦਬਾਅ ਕਾਰਨ ਘਰੋਂ ਭੱਜ ਗਏ, ਪਰ ਕਿਸਮਤ ਨਾਲ ਬਚ ਵੀ ਗਏ। ਜੇਲ੍ਹ ਵਿੱਚ ਸਾਡੇ ਨਾਲ ਇੱਕ ਸਿੰਘ ਕੈਦੀ ਸੀ। ਉਹਦਾ ਭਰਾ ਭਗੌੜਾ ਸੀ, ਪਰ ਉਹ ਆਪ ਸਿੱਧਾ ਬੰਦਾ ਸੀ। ਪੁਲਿਸ ਦੇ ਡਰੋਂ ਕਿਸੇ ਨੂੰ ਬਿਨਾਂ ਕੁਝ ਦੱਸੇ ਘਰੋਂ ਭੱਜ ਗਿਆ। ਕੁਝ ਦਿਨ ਗੁਰਦੁਆਰਾ ਮਜਨੂੰ ਕਾ ਟਿੱਲਾ ਸਾਹਿਬ ਰਿਹਾ। ਉੱਥੇ ਕਿਸੇ ਵਪਾਰੀ ਨੇ ਉਹਨੂੰ ਆਪਣੀ ਦੁਕਾਨ ਤੇ ਕੋਈ ਕੰਮ ਦੇ ਦਿੱਤਾ ਅਤੇ ਉਹ 8 ਸਾਲ ਉੱਥੇ ਹੀ ਗੁਪਤ ਰੂਪ ਵਿੱਚ ਰਹਿੰਦਾ ਰਿਹਾ। ਜਦੋਂ ਉਹਦੇ ਪਿੰਡ ਦੀ ਸੰਗਤ ਨੇ ਉਹਨੂੰ ਗੁਰਦੁਆਰਾ ਸਾਹਿਬ ਵਿੱਚ ਵੇਖਿਆ ਤਾਂ ਉਹਨਾਂ ਨੇ ਦੱਸਿਆ ਕਿ ਹੁਣ ਸਭ ਕੁਝ ਬਦਲ ਗਿਆ ਹੈ, ਤੇਰਾ ਭਰਾ ਚੜ੍ਹਾਈ ਕਰ ਗਿਆ ਹੈ ਅਤੇ ਤੇਰੇ ਮਾਤਾ-ਪਿਤਾ ਇਕੱਲੇ ਰਹਿੰਦੇ ਹਨ, ਤੈਨੂੰ ਪਿੰਡ ਜਾਣਾ ਚਾਹੀਦਾ ਹੈ। ਉਹ ਪਿੰਡ ਆਇਆ ਤਾਂ ਥਾਣੇ ਦੇ ਕਾਗਜ਼ਾਂ ਵਿੱਚ ਉਹ ਭਗੌੜਾ ਸੀ। ਉਹਦੇ ਉੱਤੇ ਪਰਚਾ ਪਾ ਕੇ ਜੇਲ੍ਹ ਵਿੱਚ ਉਹਨੂੰ ਭੇਜ ਦਿੱਤਾ ਗਿਆ, ਪਰ ਕੁਝ ਚਿਰ ਮਗਰੋਂ ਰਿਹਾਅ ਹੋ ਕੇ ਉਹ ਆਪਣੇ ਪਿੰਡ ਵਾਪਸ ਚਲਾ ਗਿਆ। ਸੋ ਗੁਰੂ ਪਿਆਰਿਓ, ਇਹ ਸੀ ਪਾਠ ਦੀ ਛੇਵੀਂ ਸਾਖੀ। ਸੋ ਗੁਰੂ ਪਿਆਰਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਜ਼ਰੂਰ ਨੱਪ ਦੇਣਾ। ਪੰਥ ਖਾਲਸੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਜ਼ਰੂਰ ਕਰਿਆ ਕਰੋ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।